ਅੱਗੇ ਕਵਿਤਾ ਉਦੋਂ ਫਿਰ ਦੁਬਾਰਾ।
ਇਤਿਹਾਸਕਾਰ ਲਿਖਦੇ, ਉਹਨੇ ਜਿਹੜੇ ਡੋਗਰੇ ਭਰਾਵਾਂ ਦੇ ਕਾਰਨ ਸਾਡਾ ਸਿੱਖ ਰਾਜ ਬਰਬਾਦ ਹੋਇਆ, ਧਿਆਨ ਸਿੰਘ, ਸੁਚੇਤ ਸਿੰਘ, ਧਰਮ ਸਿੰਘ ਵਰਗਿਆਂ ਦੀ ਜਿਹੜੀ ਨੀਤੀ ਸੀ, ਉਹ ਸ਼ਾਮ ਸਿੰਘ ਅਟਾਰੀ ਵਾਲਾ ਜਾਣ ਗਿਆ ਸੀ ਵੀ ਇਹ ਕਿਹੜੀ ਨੀਤੀ ਨਾਲ ਚੱਲਦੇ ਆ, ਸਾਡਾ ਨੁਕਸਾਨ ਕਰਨਗੇ ਇੱਕ ਦਿਨ। ਪਰ ਇਸ ਗੱਲ ਨੂੰ ਸਾਡੀ ਸਿੱਖਾਂ ਦੀ ਮੰਦੀ ਕਿਸਮਤ ਕਹਿ ਲਓ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਮਝ ਨਾ ਸਕਿਆ। ਇਤਿਹਾਸ ਕਹਿੰਦਾ ਸ਼ਾਮ ਸਿੰਘ ਅਟਾਰੀ ਵਾਲੇ ਦੀ ਜਿਹੜੀ ਪੁੱਤਰੀ ਸੀ ਬੀਬੀ ਨਾਨਕੀ, ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਨੂੰ ਵਿਆਹੀ ਹੋਈ ਸੀ, ਕੰਵਰ ਨੌ ਨਿਹਾਲ ਸਿੰਘ ਨੂੰ। ਪੋਤ ਨੌ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ। ਜਦ ਸ਼ਾਮ ਸਿੰਘ ਅਟਾਰੀ ਵਾਲੇ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਡੋਗਰਿਆਂ ਬਾਰੇ ਖਬਰ ਕੀਤੀ, ਜਦ ਉਹਨੇ ਇਹ ਕਹਿਣਾ ਚਾਹਿਆ ਵੀ ਇਹ ਜਿਹੜੇ ਡੋਗਰੇ ਜਿਨ੍ਹਾਂ ਨੂੰ ਤੂੰ ਪਾਵਰ ਬਹੁਤ ਜ਼ਿਆਦਾ ਦੇ ਦਿੱਤੀ ਹੈ, ਕਿਉਂਕਿ ਉਹ ਦੱਸਿਆ ਇਤਿਹਾਸ ਨੇ ਸ਼ੇਰੇ ਪੰਜਾਬ ਦਾ ਸਭ ਤੋਂ ਛੋਟਾ ਪੁੱਤਰ ਜਿਹੜਾ ਸਾਡੇ ਸਿੱਖ ਰਾਜ ਦਾ ਆਖਰੀ ਬਾਦਸ਼ਾਹ ਬਣਿਆ ਦਲੀਪ ਸਿੰਘ, ਉਹ ਦਲੀਪ ਸਿੰਘ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਗੋਦ ਵਿੱਚ ਬਣਾ ਬਹਿਣ ਦਿੰਦੇ ਹੁੰਦੇ ਡੋਗਰੇ ਭਰਾ, ਆਪਦੇ ਪੁੱਤਰ ਹੀਰਾ ਸਿੰਘ ਵਰਗਿਆਂ ਨੂੰ ਚੱਕ ਕੇ ਉਹਦੇ ਨਾਲ ਬਹਾਉਂਦੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ। ਪਰ ਸ਼ਾਮ ਸਿੰਘ ਅਟਾਰੀ ਵਾਲੇ ਨੇ ਜਦ ਉਹਨਾਂ ਦੀ ਇਤਲਾਹ ਸ਼ੇਰੇ ਪੰਜਾਬ ਨੂੰ ਦਿੱਤੀ, ਇਤਿਹਾਸਕਾਰ ਲਿਖਦੇ ਕਹਿੰਦੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਕਹਿਣ ਲੱਗਾ, ਉਹ ਸ਼ਾਮ ਸਿੰਘਾ, ਵੇਖੀ ਕਿਤੇ ਆਪਦੇ ਜਵਾਈ ਮੇਰੇ ਪੋਤੇ ਕੰਵਰ ਨੌ ਨਿਹਾਲ ਸਿੰਘ ਨੂੰ ਰਾਜ ਦਿਵਾਉਣ ਦੇ ਲਾਲਚ ਵਿੱਚ ਕਿਤੇ ਆ ਮੇਰੇ ਸਿੱਖ ਰਾਜ ਵਿੱਚ ਤੂਫਾਨ ਨਾ ਖੜਾ ਕਰਦੀ। ਇਹ ਗੱਲ ਸ਼ਾਮ ਸਿੰਘ ਅਟਾਰੀ ਵਾਲੇ ਦੇ ਸੀਨੇ ਵਿੱਚ ਇੱਕ ਜਿਵੇਂ ਸਾਬਣ ਨੂੰ ਤਾਰ ਕੱਟ ਦਿੰਦੀ ਆ, ਇੱਕ ਘਾਵ ਕਰ ਗਈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਨੂੰ ਆਖਰੀ ਫਤਿਹ ਬੁਲਾ ਕੇ ਸ਼ਾਮ ਸਿੰਘ ਅਟਾਰੀ ਵਾਲਾ ਆਪਣੇ ਘਰ ਆ ਗਿਆ। ਪਰ ਜਦ ਡੋਗਰੇ ਭਰਾਵਾਂ ਨੇ ਆ ਸਾਡਾ ਸਿੱਖ ਰਾਜ ਬਰਬਾਦ ਕੀਤਾ, ਅਠਾਰਾਂ ਸੌ ਉਨਤਾਲੀ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਸੱਤ ਸਾਲ ਨਹੀਂ ਲੱਗਣ ਦਿੱਤੇ, ਅਠਾਰਾਂ ਸੌ ਛਿਆਲੀ ਵਿੱਚ ਸਾਡਾ ਸਿੱਖ ਰਾਜ ਸਾਡੇ ਹੱਥੋਂ ਚਲਿਆ ਗਿਆ। ਦੋ ਜੰਗਾਂ ਮੁੱਦਕੀ ਤੇ ਫੇਰੂ ਦੀਆਂ ਲੜਾਈਆਂ ਹੋਈਆਂ, ਜਿਹੜੀਆਂ ਆਖਰੀ ਜੰਗ ਤੋਂ ਪਹਿਲਾਂ ਦੀਆਂ ਦੋ ਲੜਾਈਆਂ ਸੀ, ਉਹਨਾਂ ਵਿੱਚ ਡੋਗਰੇ ਭਰਾਵਾਂ ਨੇ ਗਦਾਰੀ ਕੀਤੀ। ਜਦ ਦੋ ਜੰਗਾਂ ਹਾਰ ਗਈਆਂ ਨਾ ਸਿੱਖ ਫੌਜਾਂ, ਤੇ ਮਹਾਰਾਣੀ ਜਿੰਦਾ ਜਿਹੜੀ ਆਖਰੀ ਰਾਣੀ ਸੀ ਸਿੱਖ ਰਾਜ ਦੀ, ਉਹਦੇ ਕੰਨਾਂ ਵਿੱਚ ਇਹ ਹਾਰ ਦੀਆਂ ਦੋ ਖਬਰਾਂ ਪਈਆਂ। ਉਹਨੇ ਆਪਦੇ ਮੱਥੇ ਨੂੰ ਹੱਥ ਮਾਰਿਆ ਬਈ ਇਸ ਵੇਲੇ ਕਿਹੜਾ ਵਾ ਪੰਜਾਬ ਵਿੱਚ ਜਿਹੜਾ ਇਸ ਪੰਜਾਬ ਦੀ ਵਾਗਡੋਰ ਸੰਭਾਲ ਸਕਦਾ ਹੈ।
ਕਿਉਂਕਿ ਉਹਨੂੰ ਵਰਿਆਮ ਸਿੰਘ ਨੇ ਆ ਕੇ ਦੱਸਿਆ ਵੀ ਡੋਗਰੇ ਭਰਾ ਸਾਡੇ ਨਾਲ ਗਦਾਰੀ ਕਰ ਗਏ, ਹੁਣ ਸਿੱਖ ਫੌਜਾਂ ਦੀ ਕਮਾਂਡ ਕਰਨ ਵਾਲਾ ਕੋਈ ਜਰਨੈਲ ਸਾਡੇ ਕੋਲੇ ਬਾਕੀ ਜਿੰਦਾ ਨਹੀਂ ਰਿਹਾ। ਤੇ ਜੇ ਕੋਈ ਹੈ, ਕਿਉਂਕਿ ਉਸ ਵੇਲੇ ਅਕਾਲੀ ਫੂਲਾ ਸਿੰਘ ਵਰਗੇ, ਹਰੀ ਸਿੰਘ ਨਲੂਏ ਵਰਗੇ ਉਹ ਸ਼ਹੀਦ ਹੋ ਚੁੱਕੇ ਸੀ। ਤੇ ਵਰਿਆਮ ਸਿੰਘ ਕਹਿਣ ਲੱਗਾ, ਮਹਾਰਾਣੀ ਜੇ ਸਾਡੇ ਕੋਲੇ ਇਸ ਵੇਲੇ ਕੋਈ ਸਿੱਖ ਫੌਜਾਂ ਦੀ ਬਾਗਡੋਰ ਸੰਭਾਲਣ ਵਾਲਾ ਜਿੰਦਾ ਹੈ ਤਾਂ ਉਹ ਆ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ, ਉਹ ਇਸ ਸਿੱਖ ਰਾਜ ਦੇ ਨਾਲ ਗੁੱਸੇ ਹੋ ਕੇ ਆਪਣੇ ਘਰ ਬੈਠਾ ਹੈ। ਤੇ ਮਹਾਰਾਣੀ ਜਿੰਦਾ ਨੇ ਫਿਰ ਇੱਕ ਖੱਤ ਲਿਖਿਆ। ਧੰਨਵਾਦ ਜੀ ਮਹਾਂਪੁਰਸ਼ ਬਾਬਾ ਭੁਪਿੰਦਰ ਸਿੰਘ ਜੀ, ਜੋ ਮਹਾਂਪੁਰਸ਼ ਬਾਬਾ ਹੀਰਾ ਲਾਲ ਸਿੰਘ ਜੀ ਦੇ ਜਨਮ ਸਥਾਨ ਦੇ ਮੁੱਖ ਸੇਵਾਦਾਰ ਨੇ। ਹੋਰ ਬਹੁਤ ਸਾਰੀਆਂ ਸੰਗਤਾਂ ਮਾਇਆ ਦੇ ਕੇ ਗਈਆਂ, ਸਤਿਗੁਰੂ ਕਿਰਪਾ ਕਰਨ। ਆਓ ਆ ਕਵਿਤਾ ਤੱਕੋ ਵੀ ਮਹਾਰਾਣੀ ਜਿੰਦ ਕੌਰਾਂ ਜਦ ਉਹਨੂੰ ਪਤਾ ਲੱਗਿਆ ਵੀ ਸ਼ਾਮ ਸਿੰਘ ਅਟਾਰੀ ਵਾਲਾ ਜਿਹੜਾ ਮੇਰੇ ਪਤੀ ਦੇ ਨਾਲ ਗੁੱਸੇ ਹੋ ਕੇ ਘਰ ਵਿੱਚ ਇਸ ਗੱਲੋਂ ਬੈਠਾ ਵੀ ਆਹ ਸਿੱਖ ਰਾਜ ਦੀ ਸ਼ਾਨ ਨਹੀਂ ਸਾਡੇ ਕੋਲੇ ਰਹਿਣੀ, ਉਹਨੇ ਫਿਰ ਚਿੱਠੀ ਲਿਖੀ, ਜਿੱਥੇ ਪਾਲ ਸਿੰਘ ਜੀ ਪੰਛੀ ਸ਼ੇਰ ਅੰਦਰ ਲਿਖਦੇ ਨੇ, ਕਹਿੰਦੇ ਜਿੰਦਾ ਨਾਲ ਕਲਮ ਦੇ ਲਿਖੇ ਚਿੱਠੀ ਪੈ ਚੱਲੀ ਅੱਜ ਸ਼ਾਮ ਵੇ ਸ਼ਾਮ ਸਿੰਘਾ, ਵੇ ਜੇ ਤੂੰ ਬੈਠਾ ਤਾਂ ਉੱਠ ਖਲੋ ਛੇਤੀ, ਚੱਲ ਘੋੜੀ ਨੂੰ ਚਾੜ ਲਗਾਮ ਸਿੰਘਾ, ਵੇ ਤੇਰੇ ਰੋਸਿਆਂ ਦਾ ਕਿਹਨੇ ਮਾਣ ਕਰਨਾ ਹੈ, ਵੇ ਜਦੋਂ ਹੋ ਗਿਆ ਵਤਨ ਗੁਲਾਮ ਸਿੰਘਾ, ਸ਼ਾਨ ਕਲਗੀ ਦਮਾਲੇ ਦੀ ਜਾਊ ਕਿੱਥੇ ਤੇ ਜਦੋਂ ਕਰਨੀ ਪਈ ਸਲਾਮ ਸਿੰਘਾ। ਮਹਾਰਾਣੀ ਜਿੰਦ ਕੌਰਾਂ ਇੱਕ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮਹਿਬੂਬਾ ਰਾਣੀ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਜਾਂਦੇ ਸਿੱਖ ਰਾਜ ਦਾ ਵਾਸਤਾ ਪਾ ਕੇ ਖਤ ਵੇਖਾਂ ਭਲਾ ਹੈ ਕਿਉਂ ਲਿਖਦੀ ਆ।
ਹੱਥ ਕਲਮ ਉਠਾ ਕੇ ਤੇ ਲਿਖਿਆ ਜਿੰਦਾ ਨੇ ਪਰਵਾਨਾ, ਲੈ ਬੱਲ ਸੂਰਮੇ ਦੇ ਹੋ ਗਿਆ ਚੱਟ ਬਰਿਆ ਮਰਵਾਨਾ।
ਆਓ ਕਿਆ ਪਹੁੰਚ ਵਟਾਰੀ ਸੀ, ਪਲੋ ਪਲ ਪੰਦ ਮਕਾ ਕੇ ਸਾਰਾ, ਹੱਥ ਤੇਗ ਉਠਾ ਕੇ ਤੇ ਰਣ ਵਿੱਚ ਆ ਧਰਮੀ ਸਰਦਾਰਾ।
ਅੱਜ ਜਿਉਂਦਾ ਹੁੰਦਾ ਜੇ ਆਪਣਾ ਸਿਰ ਦਾ ਸਾਈਂ ਮੇਰਾ, ਅੱਖ ਭਰ ਕੇ ਤੱਕਣੇ ਦਾ ਸਾਡੇ ਬਲ ਸੀ ਕਿਸ ਦਾ ਜੇਰਾ।
ਓਹੋ ਸੂਰਜ ਅਸਤ ਗਿਆ ਤੇ ਛਾ ਚੱਲਿਆ ਨੇਰ ਬਬਾਰਾ, ਹੱਥ ਤੇਗ ਉਠਾ ਕੇ ਤੇ ਰਣ ਵਿੱਚ ਆ ਧਰਮੀ ਸਰਦਾਰਾ।
ਘਰ ਘਰ ਦੇ ਭੇਤੀ ਵੇ ਢੋਗੇ ਬਣ ਕੇ ਦੇਸ਼ ਤਰੋਹੀ, ਤੈਨੂੰ ਫਿਕਰ ਜਿਸ ਦਾ ਸੀ ਉਹੀ ਸੱਚ ਸੂਰਮਿਆ ਹੋਈ।
ਆਓ ਬੇਈਮਾਨ ਡੋਗਰਿਆਂ ਨੇ ਦਿੱਤਾ ਡੋਬ ਤੇ ਕਰਿਆ ਕਾਰਾ, ਹੱਥ ਤੇਗ ਉਠਾ ਕੇ ਤੇ ਰਣ ਵਿੱਚ ਆ ਧਰਮੀ ਸਰਦਾਰਾ।
ਨਾ ਚੱਲੀ ਪੇਸ਼ ਕੋਈ ਤੇਗਾ ਸੀ ਯੋਧਿਆਂ ਨੇ ਬਾਈਆਂ, ਮੁੱਕ ਗਈ ਤੇ ਫੇਰੂ ਦੀ, ਦੋਵੇਂ ਹਰ ਗਏ ਸਿੰਘ ਲੜਾਈਆਂ।
ਆ ਦੇਖ ਲਾ ਦੇਹ ਦੁਸ਼ਮਣ ਨੂੰ ਕੇਰਾ ਆ ਕੇ ਹੱਥ ਕਰਾਰਾ, ਹੱਥ ਤੇ ਗਿਆ ਠਾ ਕੇ ਤੇ ਰਣ ਵਿੱਚ ਆ ਧਰਮੀ ਸਰਦਾਰਾ।
ਰੇ ਸੂਰ ਵੀਰ ਲੜਦੇ ਬਹੁਤੇ ਮਾਰ ਗਏ ਨੇ ਜਾਨਾਂ, ਲਾਹਨਤ ਜੱਗ ਜਿਉਣੇ ਦੀ, ਜੇਕਰ ਹੋ ਗਿਆ ਦੇਸ਼ ਬਗਾਨਾ।
ਹੋ ਕਰ ਲਿਆ ਗੋਰਿਆਂ ਨੇ, ਕਰ ਲਿਆ ਗੋਰਿਆਂ ਨੇ ਕਬਜ਼ੇ ਵਿੱਚ ਪੰਜਾਬ ਤਮਾਰਾ, ਹੱਥ ਤੇ ਗਿਆ ਠਾ ਕੇ ਤੇ ਰਣ ਵਿੱਚ ਆ ਧਰਮੀ ਸਰਦਾਰਾ।
ਹਰੀ ਸਿੰਘ ਨਲੂਆ ਤੇ ਜੋਧਾ ਫੂਲਾ ਸਿੰਘ ਅਕਾਲੀ, ਅੱਜ ਬਾਝੋਂ ਜੋਧਿਆਂ ਦੇ ਮੈਨੂੰ ਧਰਤ ਜਾਪਦੀ ਖਾਲੀ।
ਹੋ ਨਾ ਸੁਣ ਕੇ ਜਿੰਨਾ ਦਾ ਕਾਬਲ ਕੰਬ ਜਾਂਦਾ ਸੀ ਸਾਰਾ, ਹੱਥ ਤੇ ਗਿਆ ਠਾ ਕੇ ਤੇ ਰਣ ਵਿੱਚ ਆ ਧਰਮੀ ਸਰਦਾਰਾ।
ਔ ਕਾਹਦੇ ਮੌਤੋਂ ਡਰਦੇ ਨਾ, ਕਾਹਦੇ ਮੌਤੋਂ ਡਰਦੇ ਨਾ, ਜਿਹੜੇ ਹੁੰਦੇ ਮਸਤ ਦੀਵਾਨੇ, ਮੱਚਦੀ ਵਿੱਚ ਸੜ ਜਾਂਦੇ, ਬਲਦੀ ਸ਼ਮਾ ਵੇਖ ਪਰਵਾਨੇ।
ਉਹ ਸਿਰ ਨਾਲ ਨਿਭਾਉਂਦੇ ਨੇ, ਸਿਰ ਨਾਲ ਨਿਭਾਉਂਦੇ ਨੇ, ਜਿਹਨੂੰ ਸਿਰ ਤੋਂ ਸਿਦਕ ਪਿਆਰਾ, ਹੱਥ ਤੇ ਉਠਾ ਕੇ ਤੇ ਰਣ ਵਿੱਚ ਆ ਧਰਮੀ ਸਰਦਾਰਾ।
ਉਹ ਖੱਤ ਪੜ ਕੇ ਜਿੰਦਾ ਦਾ ਚਟਪਟ ਖਾ ਗਿਆ ਖੂਨ ਉਬਾਲਾ, ਫਿਰ ਬੱਬਰ ਸ਼ੇਰ ਵਾਂਗੂ ਗਰਜਿਆ ਸ਼ੇਰ ਅਟਾਰੀ ਵਾਲਾ।
ਹੋਇਓ ਸ਼ੇਰ ਬਰਾੜ ਕਹੇ ਅੱਗੇ ਜੋ ਵਰਤਿਆ ਵਰਤਾਰਾ, ਹੱਥ ਤੇ ਉਠਾ ਕੇ ਤੇ ਰਣ ਵਿੱਚ ਆ ਧਰਮੀ ਸਰਦਾਰਾ।
ਜਦ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਜਿੰਦਾਂ ਦੇ ਹੱਥ ਦੀ ਲਿਖੀ ਚਿੱਠੀ ਪੜ੍ਹੀ, ਕੀ ਲਿਖਿਆ ਹੈ? ਕਹਿੰਦੀ ਮੁੱਦਕੀ ਤੇ ਫੇਰੂ ਦੀਆਂ ਦੋ ਜੰਗਾਂ ਹੋਈਆਂ, ਜਿਹਦੇ ਵਿੱਚ ਪਹਿਲੀ ਵਾਰੀ ਹੋਇਆ ਖਾਲਸਾ ਫੌਜ ਦੀ ਹਾਰ ਹੋਈ ਹੈ। ਤੰਗ ਹੋ ਕੇ ਜਿੰਦਾ ਕੌਰ ਨੇ ਲਿਖਿਆ ਪਰਵਾਨਾ, ਉਹਨੇ ਸ਼ਾਮ ਸਿੰਘ ਸਰਦਾਰ ਨੂੰ ਉਹ ਮਾਰਿਆ ਤਾਨਾ। ਵੇ ਕਹਿੰਦੀ ਕਦੇ ਨਾਗ ਨਹੀਂ ਸੌਂਦੇ ਸੂਰਿਆ, ਸੁਣ ਬੀਨ ਤਰਾਨਾ, ਕੱਲ ਮੁੱਦਕੀ ਫੇਰੂ ਗੋਰਿਆ ਮੱਲ ਲਿਆ ਮਦਾਨਾ। ਉੱਥੇ ਬੜੀਆਂ ਜਾਨਾਂ ਹੁਲੀਆਂ ਸਿੰਘ ਨੌਜਵਾਨਾਂ, ਵੇ ਸਾਡੀ ਦਿੱਤੀ ਪੇਸ਼ ਨਾ ਜਾਣ ਕੋਈ ਘਰ ਦੇ ਬੇਈਮਾਨਾ, ਜੇ ਦਿਲ ਵਿੱਚ ਧੜਕਣ ਕੌਮ ਦੀ ਆ ਸਾਂਭ ਕਮਾਨਾ। ਸ਼ਾਮ ਸਿੰਘਾ, ਜੇ ਤੇਰੇ ਦਿਲ ਵਿੱਚ ਕੌਮ ਦਾ ਦਰਦ ਹੈ, ਆ ਕੌਮ ਦੀ ਕਮਾਂਡ ਸੰਭਾਲ ਆ ਕੇ। ਤੇ ਇਤਿਹਾਸ ਕਹਿੰਦਾ ਗੁੱਸੇ ਸੀ ਸ਼ੇਰੇ ਪੰਜਾਬ ਦੇ ਰਾਜ ਤੋਂ ਵੀ ਡੋਗਰਿਆਂ ਨੂੰ ਪਾਵਰ ਜ਼ਿਆਦੇ ਦਿੱਤੀ ਹੈ ਮਹਾਰਾਜਾ ਰਣਜੀਤ ਸਿੰਘ ਨੇ, ਪਰ ਜਦ ਸਿੱਖ ਰਾਜ ਆਪਣੇ ਹੱਥੋਂ ਜਾਂਦਾ ਦਿਸਿਆ, ਰਾਣੀ ਜਿੰਦਾਂ ਦਾ ਵਾਸਤਾ ਪੜਿਆ, ਸਾਰੇ ਗਿਲੇ ਸ਼ਿਕਵੇ ਖਤਮ ਕਰਕੇ ਸਖਤ ਬਿਮਾਰ ਵੀ ਸੀ, ਉਮਰ 'ਚ ਵੀ ਬੁੱਢਾ ਹੋ ਚੁੱਕਾ ਸੀ, ਪਰ ਸਰਦਾਰ ਨੇ ਚਿੱਟੀ ਘੋੜੀ ਨੂੰ ਲਗਾਮ ਚਾੜੀ ਹੈ, ਚਿੱਟੇ ਵਸਤਰ ਪਹਿਨੇ ਆ। ਇਤਿਹਾਸ ਕਹਿੰਦਾ ਇਹਦੇ ਘਰ ਵਾਲੀ ਦੇਸਾਂ ਔਰ ਪ੍ਰੀਤਮ ਕੌਰ ਦੋ ਨਾਮ ਆਉਂਦੇ ਨੇ ਇਤਿਹਾਸ ਸ਼ਾਮ ਸਿੰਘ ਅਟਾਰੀ ਵਾਲੇ ਦੀ ਧਰਮ ਪਤਨੀ ਦੇ। ਉਹਨੇ ਵਾਸਤਾ ਵੀ ਪਾਇਆ ਵੀ ਸਰਦਾਰ ਜੀ, ਜੇ ਸਾਡੇ ਸਿੱਖ ਰਾਜ ਦੇ ਜਿਹੜੇ ਹੋਰ ਜਰਨੈਲ ਨੇ, ਜਦੋਂ ਉਹ ਸਿੱਖ ਰਾਜ ਦੇ ਦੁਸ਼ਮਣ ਬਣ ਗਏ, ਸਿੱਖ ਰਾਜ ਨੂੰ ਬਚਾਉਣ ਦੀ ਖਾਤਰ ਤੁਹਾਡੀ ਜਾਨ ਨਾ ਚਲੀ ਜਾਵੇ। ਤੇ ਸਰਦਾਰ ਕਹਿੰਦਾ ਕਹਿੰਦਾ ਵੀ ਪ੍ਰੀਤਮ ਕੌਰ ਨੂੰ, ਆਪਣੀ ਧਰਮ ਪਤਨੀ ਦੇਸਾਂ ਨੂੰ ਕਹਿਣ ਲੱਗਾ, ਭਗਵਾਨੇ, ਜੇ ਮੇਰੇ ਦੇਸ਼ ਦੀ ਖਾਤਰ ਮੇਰਾ ਆਪਾ ਵੀ ਵਾਰਿਆ ਜਾਵੇ ਤੇ ਮੇਰੇ ਦੇਸ਼ ਦੀ ਪੱਤ ਰਹਿ ਜੇ, ਇਹ ਤੋਂ ਵੱਡਾ ਮੇਰੇ ਵਾਸਤੇ ਕੁਝ ਨਹੀਂ ਹੋ ਸਕਦਾ। ਸ਼ਾਮ ਸਿੰਘ ਅਟਾਰੀ ਵਾਲਾ ਸਭਰਾਵਾਂ ਦੇ ਮੈਦਾਨ ਵਿੱਚ ਪਹੁੰਚਿਆ। ਸੱਤ ਫਰਵਰੀ ਤੋਂ ਜੰਗ ਹੋਣਾ ਸ਼ੁਰੂ ਹੋਇਆ, ਦਸ ਫਰਵਰੀ ਦਾ ਦਿਨ ਆ ਗਿਆ ਲੜਦਿਆਂ ਨੂੰ। ਸਿੱਖ ਰਾਜ ਦੀ ਜਿੱਤ ਹੋ ਚੱਲੀ ਸੀ, ਪਰ ਸਾਡੀ ਕੌਮ ਦੇ ਜਿਹੜੇ ਗਦਾਰ ਸੀ, ਇਤਿਹਾਸ ਕਹਿੰਦਾ ਉਹਨਾਂ ਨੇ ਤੋਪਾਂ ਦੇ ਕੋਲੇ ਬਰੂਦ ਦੀ ਜਗ੍ਹਾ ਰੇਤਾ ਤੇ ਗਲੀ ਤੇ ਸੜੀ ਹੋਈ ਸਰੋਂ ਪੇਟੀਆਂ ਵਿੱਚ ਬੰਦ ਕਰਕੇ ਦੇ ਦਿੱਤੀ। ਜਦ ਸ਼ਾਮ ਸਿੰਘ ਅਟਾਰੀ ਵਾਲੇ ਨੇ ਪੁੱਛਿਆ ਤੋਪਚੀਆਂ ਨੂੰ ਵੀ ਤੋਪਾਂ ਦੇ ਗੋਲੇ ਨਹੀਂ ਦਾਗਦੇ, ਔਰੰਗਜ਼ੇਬ ਜਿਹੜੀਆਂ ਅੰਗਰੇਜ਼ਾਂ ਦੀਆਂ ਫੌਜਾਂ ਨੇ ਉਹ ਸਾਡੇ ਉੱਤੇ ਗੋਲੀ ਚਲਾਉਂਦੀਆਂ ਨੇ, ਉਹਨਾਂ ਦੇ ਤੋਪਾਂ ਦੇ ਵਾਰ ਆਉਂਦੇ ਨੇ, ਤੁਸੀਂ ਤੋਪਾਂ ਦੇ ਵਾਰ ਦਾ ਜਵਾਬ ਤੋਪਾਂ ਨਾਲ ਕਿਉਂ ਨਹੀਂ ਦਿੰਦੇ? ਤੇ ਤੋਪਚੀਆਂ ਨੇ ਜਦ ਹੱਥ ਖੜੇ ਕਰਕੇ ਕਿਹਾ, ਸਰਦਾਰ ਜੀ, ਇਸ ਕੌਮ ਦੇ ਜਥੇਦਾਰ ਕੌਮ ਦੇ ਨਾਲ ਗਦਾਰੀ ਕਰ ਗਏ ਨੇ। ਆ ਗਦਾਰਾਂ ਨੇ ਬਰੂਦ ਦੀ ਜਗ੍ਹਾ ਗਲੀ ਸੜੀ ਹੋਈ ਸਰੋਂ ਭੇਜ ਦਿੱਤੀ ਆ, ਇਹ ਸਰੋਂ ਤੋਪਾਂ ਵਿੱਚ ਪਾ ਕੇ ਹੁਣ ਗੋਲੇ ਨਹੀਂ ਚੱਲਣਗੇ। ਤੇ ਫਿਰ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੇ ਆਪਦੀ ਤਲਵਾਰ ਨੂੰ ਹੱਥ ਪਾਇਆ ਤੇ ਆਪਦੀ ਕੌਮ ਦੇ ਯੋਧਿਆਂ ਨੂੰ ਵੰਗਾਰ ਕੇ ਕਹਿਣ ਲੱਗਾ, ਖਾਲਸਾ ਜੀ, ਸਾਡੇ ਗੁਰੂ ਕਲਗੀ ਵਾਲੇ ਪਾਤਸ਼ਾਹ ਦਾ ਹੁਕਮ ਹੈ, ਸੂਰਾ ਸੋ ਪਹਿਚਾਨੀਆਂ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਜਦੋਂ ਤੱਕ ਸਾਡੇ ਜਿਸਮ ਦੇ ਵਿੱਚ ਇੱਕ ਇੱਕ ਕਤਰਾ ਖੂਨ ਦਾ ਮੌਜੂਦ ਆ, ਉਦੋਂ ਇਸ ਦੇਸ਼ ਦੀ ਖਾਤਰ ਲੜਨਾ ਸਾਨੂੰ ਸਾਡੇ ਦਸ਼ਮੇਸ਼ ਪਿਤਾ ਦਾ ਹੁਕਮ ਹੈ। ਇਸ ਦੇਸ਼ ਦੀ ਖਾਤਰ ਤਲਵਾਰਾਂ ਧੂ ਕੇ ਅੱਗੇ ਆਓ, ਭਾਵੇਂ ਤੋਪਾਂ ਕੰਮ ਨਹੀਂ ਕਰਦੀਆਂ, ਭਾਵੇਂ ਸਾਡੀਆਂ ਰਾਈਫਲਾਂ ਨਹੱਥੀਆਂ ਹੋ ਗਈਆਂ, ਪਰ ਸਾਡੇ ਆ ਬਾਜੂ ਬਲ ਦੇ ਵਿੱਚ ਜਿਹੜਾ ਜ਼ੋਰ ਹੈ, ਇਹਦੇ ਨਾਲ ਅਸੀਂ ਦੁਸ਼ਮਣ ਦੇ ਉੱਤੇ ਟੁੱਟ ਕੇ ਪੈਣਾ। ਇੱਕ ਹੱਥ ਵਿੱਚ ਤਲਵਾਰਾਂ ਲੈ ਕੇ ਦੇਸ਼ ਦੀ ਆਜ਼ਾਦੀ ਦੀ ਖਾਤਰ ਸਾਡੀ ਕੌਮ ਦੇ ਮਹਾਨ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਕਮਾਂਡ ਦੇ ਹੇਠ ਸਿੱਖ ਫੌਜਾਂ ਅੰਗਰੇਜ਼ ਦੇ ਨਾਲ ਮੁਕਾਬਲਾ ਵੇਖਾ ਭਲਾ ਹੈ ਇਉਂ ਕਰਦੀਆਂ।
ਸਿਰ ਨਾਲ ਨਿਭਾਉਂਦੇ ਨੇ, ਸਿਰ ਨਾਲ ਨਿਭਾਉਂਦੇ ਨੇ, ਸਿੱਧਕੀ ਮਰਦ ਬਚਨ ਦੇ ਪੂਰੇ, ਖਾਤਰ ਦੇਸ਼ ਆਜ਼ਾਦੀ ਦੇ ਖੰਡਾ ਪਾਉਣ ਰਣਾਂ ਵਿੱਚ ਸੂਰੇ, ਖਾਤਰ ਦੇਸ਼ ਆਜ਼ਾਦੀ ਦੇ ਖੰਡਾ ਬਾਉਣ ਰਣਾ ਵਿੱਚ ਸੂਰੇ।
ਝੱਟ ਸ਼ਾਮ ਸਿੰਘ ਜੀ ਨੇ ਲਾਈ ਸੀ ਘੋੜੀ ਨੂੰ ਅੱਟੀ, ਬਿਜਲੀ ਜੋ ਲਿਸ਼ਕ ਰਹੀ ਚਮਕੇ ਤੇਗ ਮਿਆਨੋਂ ਕੱਟੀ। ਬਿਜਲੀ ਜੋ ਲਿਸ਼ਕ ਰਹੀ ਚਮਕੇ ਤੇਗ ਮਿਆਨੋਂ ਕੱਟੀ।
ਓ ਪਰ ਜਰਨਲ ਸਿੰਘਾਂ ਦਾ ਮਲ ਮੈਦਾਨ ਆ ਗਿਆ ਮੂਰੇ, ਖਾਤਰ ਦੇਸ਼ ਆਜ਼ਾਦੀ ਦੇ ਖੰਡਾ ਬਾਉਣ ਰਣਾ ਵਿੱਚ ਸੂਰੇ। ਖਾਤਰ ਦੇਸ਼ ਆਜ਼ਾਦੀ ਦੇ ਖੰਡਾ ਬਾਉਣ ਰਣਾ ਵਿੱਚ ਸੂਰੇ।
ਹੈ ਬਚਨ ਸਤਿਗੁਰਾਂ ਦਾ, ਜਨ ਕੋ ਪ੍ਰੇਮ ਖਿਲਣ ਕਾ ਚਾਉ, ਸਿਰ ਤਲੀ ਟਿਕਾ ਕੇ ਤੇ ਲੰਘ ਕੇ ਫੇਰ ਗਲੀ ਚੋਂ ਆਓ। ਸਿਰ ਤਲੀ ਟਿਕਾ ਕੇ ਤੇ ਲੰਘ ਕੇ ਫੇਰ ਗਲੀ ਵਿੱਚ ਆਓ।
ਆ ਸਿਰ ਨਾਲ ਨਿਭਾਉਂਦੇ ਨੇ ਸਦਕੀ ਮਰਦ ਬਚਣ ਦੇ ਪੂਰੇ, ਖਾਤਰ ਦੇਸ਼ ਆਜ਼ਾਦੀ ਦੇ ਖੰਡਾ ਬਾਉਣ ਰਣਾ ਵਿੱਚ ਸੂਰੇ। ਖਾਤਰ ਦੇਸ਼ ਆਜ਼ਾਦੀ ਦੇ ਖੰਡਾ ਬਾਉਣ ਰਣਾ ਵਿੱਚ ਸੂਰੇ।
ਮੱਚਦੀ ਵਿੱਚ ਸੜ ਜਾਂਦੇ ਬਲਦੀ ਸ਼ਮਾ ਵੇਖ ਪਰਵਾਨੇ, ਕਾਹਦੇ ਮੌਤੋਂ ਡਰਦੇ ਨਾ ਜਿਹੜੇ ਹੁੰਦੇ ਮਸਤ ਦੀਵਾਨੇ। ਕਾਹਦੇ ਮੌਤੋਂ ਡਰਦੇ ਨਾ ਜਿਹੜੇ ਹੁੰਦੇ ਮਸਤ ਦੀਵਾਨੇ।
ਓ ਚਾ ਚੜੇ ਆਸ਼ਿਕਾਂ ਨੂੰ ਨੱਚਦੀ ਮੌਤ ਮਜਾਜਣ ਮੂਰੇ, ਖਾਤਰ ਦੇਸ਼ ਆਜ਼ਾਦੀ ਦੇ ਖੰਡਾ ਬਾਉਣ ਰਣਾ ਵਿੱਚ ਸੂਰੇ। ਖਾਤਰ ਦੇਸ਼ ਆਜ਼ਾਦੀ ਦੇ ਖੰਡਾ ਬਾਉਣ ਰਣਾ ਵਿੱਚ ਸੂਰੇ।
ਵੱਢਦੀ ਸੀ ਹਾੜੀ ਜੋ ਸੱਥਰ ਸੀ ਬੈਰੀ ਦੇ ਪਾਤੇ, ਵੱਢ ਵੱਢ ਕੇ ਲਾਸ਼ਾਂ ਦੇ ਸਿੰਘਾਂ ਢੇਰ ਤਰਤ ਤੇ ਲਾਤੇ। ਵੱਢ ਵੱਢ ਕੇ ਲਾਸ਼ਾਂ ਦੇ ਸਿੰਘਾਂ ਢੇਰ ਤਰਤ ਤੇ ਲਾਤੇ।
ਆ ਫੁੱਲ ਟੁੱਕੇ ਗੁੱਸੇ ਨਾ ਅੱਖਾਂ ਨਾਲ ਵੈਰੀ ਨੂੰ ਘੂਰੇ, ਖਾਤਰ ਦੇਸ਼ ਆਜ਼ਾਦੀ ਦੇ ਖੰਡਾ ਬਾਉਣ ਰਣਾ ਵਿੱਚ ਸੂਰੇ। ਖਾਤਰ ਦੇਸ਼ ਆਜ਼ਾਦੀ ਦੇ ਖੰਡਾ ਬਾਉਣ ਰਣਾ ਵਿੱਚ ਸੂਰੇ।
ਅੰਗ ਫੜ ਕੇ ਗੁੱਸੇ ਨਾ ਲੱਗਿਆ ਮਾਰਨ ਖੂਨ ਉਬਾਲੇ, ਪੀ ਕੇ ਦੁੱਧ ਝੂਲੀਆਂ ਦਾ ਟੰਗ ਗਏ ਨਾਗ ਡੋਗਰੇ ਕਾਲੇ। ਪੀ ਕੇ ਦੁੱਧ ਝੂਲੀਆਂ ਦਾ ਟੰਗ ਗਏ ਨਾਗ ਡੋਗਰੇ ਕਾਲੇ।
ਆ ਸਿਰ ਨਾਲ ਨਿਭਾਉਂਦੇ ਨੇ ਸਿਦਕੀ ਮਰਦ ਬਚਨ ਦੇ ਪੂਰੇ, ਖਾਤਰ ਦੇਸ ਆਜ਼ਾਦੀ ਦੇ ਖੰਡਾ ਪਾਉਣ ਰਣਾਂ ਵਿੱਚ ਸੂਰੇ। ਖਾਤਰ ਦੇਸ ਆਜ਼ਾਦੀ ਦੇ ਖੰਡਾ ਪਾਉਣ ਰਣਾਂ ਵਿੱਚ ਸੂਰੇ।
ਖੂੰਖਾਰ ਸ਼ੇਰ ਵਾਂਗੂ ਜ਼ਖਮੀ ਹੋਇਆ ਹੋਰ ਡਰਾਉਂਦਾ, ਖੂੰਖਾਰ ਸ਼ੇਰ ਵਾਂਗੂ ਜ਼ਖਮੀ ਹੋਇਆ ਹੋਰ ਡਰਾਉਂਦਾ। ਖਾ ਕੇ ਫੱਟ ਛਾਤੀ ਤੇ ਪਿੱਛੇ ਨਹੀਂ ਸੂਰਮਾ ਪਾਉਂਦਾ। ਖਾ ਕੇ ਫੱਟ ਛਾਤੀ ਤੇ ਪਿੱਛੇ ਨਹੀਂ ਸੂਰਮਾ ਪਾਉਂਦਾ।
ਹੋ ਮਗਰੋਂ ਕੁਝ ਬਣਦਾ ਨੀ, ਲੰਘੇ ਬਖਤ ਬੈਠ ਕੇ ਚੂਰੇ। ਮਗਰੋਂ ਕੁਝ ਬਣਦਾ ਨੀ, ਲੰਘੇ ਬਖਤ ਬੈਠ ਕੇ ਚੂਰੇ। ਖਾਤਰ ਦੇਸ ਆਜ਼ਾਦੀ ਦੇ ਖੰਡਾ ਪਾਉਣ ਰਣਾਂ ਵਿੱਚ ਸੂਰੇ। ਖਾਤਰ ਦੇਸ ਆਜ਼ਾਦੀ ਦੇ ਖੰਡਾ ਪਾਉਣ ਰਣਾਂ ਵਿੱਚ ਸੂਰੇ।
ਆਖਰ ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਆ ਦੇਸ਼ ਦੀ ਆਜ਼ਾਦੀ ਦੀ ਖਾਤਰ ਲੜਦਾ ਲੜਦਾ ਸ਼ਹੀਦ ਹੋ ਗਿਆ ਤੇ ਗਦਾਰਾਂ ਦੀ ਕਾਰਨ ਸਾਡਾ ਸਿੱਖ ਰਾਜ ਸਾਡੇ ਹੱਥੋਂ ਚਲਿਆ ਗਿਆ, ਜਿਹੜੇ ਰਾਜ ਦੀ ਖਾਤਰ ਫਿਰ ਅੱਜ ਤੱਕ ਸਾਡਾ ਖਾਲਸਾ ਰਾਜ ਲੈਣ ਦੀ ਖਾਤਰ ਅਸੀਂ ਸਰਕਾਰਾਂ ਨਾਲ ਜੂਝਦੇ ਹਾਂ। ਸਤਿਗੁਰੂ ਕਿਰਪਾ ਕਰਨ, ਜਿਹੜਾ ਇਸ ਵੇਲੇ ਵੀ ਕਿਸਾਨੀ ਸੰਘਰਸ਼ ਦਿੱਲੀ ਵਿੱਚ ਚੱਲਦਾ ਉਹ ਸਮੁੱਚੇ ਨੌਜਵਾਨਾਂ ਦੇ ਸਦਕਾ, ਸਾਰੀ ਸੰਗਤ ਦੇ ਸਦਕਾ ਮੈਂ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਹੈ ਵੀ ਸਾਡੀ ਕਿਸਾਨੀ ਸੰਘਰਸ਼ ਦੀ ਫੇਰ ਤੋਂ ਦੁਬਾਰਾ ਸਾਡੇ ਕਿਸਾਨਾਂ ਦੀ ਜਿੱਤ ਹੋਵੇ, ਕਿਸੇ ਦਾ ਕੋਈ ਜਾਨੀ ਕੋਈ ਮਾਲੀ ਨੁਕਸਾਨ ਨਾ ਹੋਵੇ। ਸਤਿਗੁਰੂ ਕਿਰਪਾ ਕਰਨ। ਸਮੁੱਚੀ ਗੁਰਸੰਗਤ ਦਾ, ਵੀਰ ਸ਼ਰਨਜੀਤ ਸਿੰਘ ਜੀ ਰੂਬੀ, ਸਾਰੇ ਸਾਡੇ ਵੀਰ ਨੌਜਵਾਨਾਂ ਦਾ, ਵੀਰ ਗੁਰਜਿੰਦਰ ਸਿੰਘ ਜੀ ਗੋਗਾ, ਵੀਰ ਕੰਮੀ ਹੁਣਾਂ ਦਾ ਮੈਂ ਕੋਟਨ ਬਾਰ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੰਨਾ ਸਾਨੂੰ ਮਾਣ ਦਿੱਤਾ। ਸ਼ਾਇਦ ਅਸੀਂ ਇਸ ਮਾਣ ਦੇ ਕਾਬਲ ਤਾਂ ਨਹੀਂ, ਇਹ ਸਤਿਗੁਰੂ ਦੇ ਇਤਿਹਾਸ ਦੀ, ਗੁਰੂ ਦੇ ਸ਼ਬਦ ਦੀ ਤੁਸੀਂ ਕਦਰਦਾਨੀ ਕਦਰ ਕਰਦੇ ਹੋ। ਬਹੁਤ ਸਾਰੀ ਸੰਗਤ ਨੇ ਮਾਣ ਦਿੱਤਾ। ਮੈਂ ਕਿਸੇ ਦਾ ਨਾਮ ਸਮੇਂ ਦੀ ਘਾਟ ਕਾਰਨ ਨਹੀਂ ਲੈ ਸਕਿਆ। ਸਤਿਗੁਰੂ ਨਾਮਾਂ ਥਾਵਾਂ ਤੋਂ ਜਾਣੀ ਜਾਣ ਨੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਗਲਾ ਪ੍ਰੋਗਰਾਮ ਬਲਰਾਜ ਸਿੰਘ ਜੀ ਉਹ ਕਵੀਸ਼ਰੀ ਦੁਆਰਾ ਸੰਗਤ ਨੂੰ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।